ਇਹ ਮੋਰਚ ਵੀ ਗੁੱਡੀ ਮਾਸੀ ਵਾਲਾ ਆ।
ਕੋਈ ਸ਼ਰਮ ਕਰ ਲੈ ਮਾੜੀ ਮੋਟੀ।
ਗੋਲ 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 ਗੋਲ। ਜਾਨ ਗੋਲ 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 ਗੋਲ।
ਆ ਕੁੱਤਾ ਮੈਨੂੰ ਸੌਂਹ ਲੱਗੇ ਗੋਪੀ।
ਆਚ।
ਗੋਪੀ ਨਾਲ ਨਾ ਇਹ।
ਨਹੀਂ ਨਹੀਂ, ਓਏ ਓਏ, ਮੇਰੀ ਗੱਲ ਸੁਣ ਲਾ, ਤੇਰਾ ਮਤਲਬ ਕੀ ਆ?
ਮੰਨਦਾ ਮੰਨਦਾ ਕਾਹਤੇ ਨਹੀਂ? ਮੰਨਦਾ ਕਾਹਤੇ ਨਹੀਂ? ਮੰਨਦਾ ਕਾਹਤੇ? ਨਵੀਂ ਲਿਆਂਦੀ ਇਹ।
ਓਏ ਆਇਆ ਮੇਰਾ ਭਰਾ, ਕਿੱਥੇ ਆ?
ਹੌਲੀ ਹੌਲੀ ਪੁੱਤ, ਹੌਲੀ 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 ਹੌਲੀ।
ਹੌਲੀ।
ਇੱਕ ਨਾਮ ਦਾ ਟਿੱਕਾ ਮਿਲਣਾ ਚਾਹੀਦਾ ਫੁੱਲ ਪਾਉਂਦਾ।
ਓ ਓ ਚੱਲ ਯਾਰ, ਦੇ ਯਾਰ, ਗੱਲਾਂ ਵਾਲੀ ਤੂੰ ਆ। ਜਾਣਾ ਆ।
ਹਾਂ, ਫੇਰ ਜਾਣਾ।
ਇਹ ਬੇਇੱਜ਼ਤੀ ਥੋੜੀ ਕਰਾਉਣੀ ਕਿਸੇ ਰਿਸ਼ਤੇਦਾਰ ਮੂਹਰੇ।
ਤੇ ਤੂੰ Brush ਕੀਤਾ ਨਹੀਂ ਸਵੇਰੇ?
ਮੈਂ ਤਾਂ ਕੀਤਾ ਹੈ ਜਾਨ, ਨਾਲ ਆਪਾਂ ਇੱਕ ਬੰਦਾ ਹੋਰ ਲੈ ਕੇ ਜਾਣਾ ਹੈ, ਹੋਰ ਲੈ ਕੇ ਜਾਣਾ ਹੈ।
ਉਹ ਕਿਹਨੇ ਗੱਲ ਕਰ। ਹਾਏ ਵੇ ਤੈਨੂੰ ਵੇ ਫਿੱਟੇ।
ਇਹ ਹੈ ਨਾ ਚਾਮਲੀ, ਉਹ ਤੇਰੀ ਇਹ ਚਾਮਲੀ ਹੈ ਨਾ, ਫੇਰ ਦੇ ਲਈ ਥੱਲੜੇ ਦੰਦਾਂ ਤੇ ਫੇਰ ਨਾ ਆ ਗਈ ਆ ਪਾਨ ਪਾ।
ਲੈ ਭਲਾ ਹਾਂ, ਕਿਹੜੀਆਂ ਗੱਲਾਂ, ਫਿੱਟੇ ਮੂੰਹ ਗੋਪੀ ਤੇਰੇ।
ਓ
ਓ ਤੈਨੂੰ ਇਦਾਂ ਦੇ ਨੂੰ।
ਉਹ ਨਹੀਂ, ਇਹ ਮੋਰਚ ਵੀ ਗੁੱਡੀ ਮਾਸੀ ਵਾਲਾ ਆ।
ਕੋਈ ਸ਼ਰਮ ਕਰ ਲੈ ਮਾੜੀ ਮੋਟੀ ਸ਼ਰਮ ਹਿਆ।
ਹੈ ਹੀ ਨਹੀਂ, ਆਪ ਤਾਂ ਤੁਸੀਂ ਨਹੀਂ ਕਰਨਾ। ਲੈ ਕੀ, ਓਏ ਕੀ ਜੀਭ ਕੱਢ, ਜੀਭ ਐ ਕਰ।
ਮੈਂ ਉੱਛਲ ਜਾਣਾ ਸਾਹ ਲੱਗੇ। ਆ ਕੁੱਤਾ ਦਾ ਨਹੀਂ, ਕੀ ਕਰਦਾ ਕੀ ਤੂੰ ਇਹ?
ਉਹ ਲੈ ਲਾ, ਖੜੀ ਦੇ ਲਾ। ਉਹਨੂੰ Brush ਕਰਾਉਣਾ, ਕੱਲ ਗੁੱਡੀ ਤੇ ਜਾਣਾ, ਬੇਇੱਜ਼ਤੀ ਥੋੜੀ ਕਰਾਉਣੀ ਹੈ। ਤੇਰੇ ਤਾਂ ਭੈਣ ਭਾਈ ਉਹਦੇ ਗੱਲ ਚੱਕਣ ਨੂੰ ਬਥੇਰੇ ਆ।
ਕਿਉਂ ਉਹਨੇ ਕਿ ਕੱਟੀ ਲਿਜਾਣੀ ਉੱਥੇ?
ਆਹੋ।
ਕਿਉਂ, ਕਾਹਤੇ?
ਲੈ ਆਹੀ ਭੈਣ ਆਪਣਾ ਸੰਦ ਭੇੜਾ ਨਾਲੇ ਰੱਖੀਦਾ।
ਲੈ ਤਾਂ ਭਲਾ ਮਨੀ ਕੱਟੀ ਕੀ ਕਰਨੀ ਨਾਲ ਲਿਜਾ ਕੇ?
ਓਏ ਚਾਹੀਦੀ ਆ, ਤੈਨੂੰ ਕੀ ਪਤਾ, ਇਹਦਾ ਹਾਰ ਸ਼ਿੰਗਾਰ ਹਲੇ ਪੂਰਾ ਕਰਨਾ, ਆਈ ਲੈਕਚਰ ਲਾਉਣਾ ਇਹਦੇ ਪੂਰੀਆਂ ਸਿਰਲੀਆਂ ਤਿੱਖੀਆਂ।
ਓਏ ਨੀ ਮੈਂ ਮਰ ਗਈ, ਕਿੱਦਾਂ ਲੱਗਾ ਇਹਦੇ ਕੋਲਗੇਟ ਲਾ ਕੇ।
ਓਏ ਉਹਨੂੰ ਮਜ਼ਾ ਆਉਂਦਾ, ਜਾ ਪਾਣੀ ਦੀ ਕੌਲੀ ਕਰਾ ਉਹਦੀ ਛੇਤੀ। ਓ ਹੈਲੋ, ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਮੈਂ ਲਾਂਭਾ ਨਹੀਂ ਸੁਣਨਾ ਕੱਲੂ।
ਆਹਾ,
ਐਦਾਂ ਦੇ ਭਰਾ ਇਹਦੇ ਚੱਕ ਦੇ ਆਊ। ਅੱਛਾ ਜੀਭ ਤੇ ਵੀ ਫੇਰ, ਜੀਭ ਤੇ ਵੀ ਫੇਰ। ਉਹ ਦੇਖ ਲਾ, ਕਹਿੰਦੀ ਜੀਭ ਤਾਂ ਤੇਰੀ ਭੈਣ, ਉਹ ਤੇਰੀ ਐਵੇਂ ਮਾਰ ਦੇ ਕਰਾਉਂਦੀ ਆ।
ਮਾਰ ਦੇ ਇਹਨੂੰ ਵਿਚਾਰੀ ਨੂੰ।
ਓਏ ਮੈਨੂੰ ਚੱਕਦਾ
ਆਏ ਫੜ, ਇਹਦੇ ਮੂੰਹ 'ਚ ਨਾ ਚੱਲ ਜਵੇ।
ਤੇ ਕੋਲਗੇਟ ਹੀ ਆ ਤੁਸੀਂ ਖਾ ਲਾਨੀ ਸੀ ਛੋਟੀ ਹੁੰਦੀ।
ਮੈਂ ਥੋੜੀ ਪਰਮਜੀਤ ਖਾਂਦੀ ਸੀ।
ਹਾਂ ਦੇ ਆ ਨਿਖਰਿਆ ਏ, ਆ ਨਿਖਰਿਆ ਏ, ਲੈ ਕੇ ਆ ਕੋਲਗੇਟ ਬਹੁਤ ਵਧੀਆ ਨਿਖਰਿਆ ਯਾਰ, ਲੈ ਕੇ ਆ, ਲੈ ਕੇ ਆ।
ਹਾਏ ਨੀ ਮੈਂ ਮਰ ਜਾਵਾਂ, ਨੀ ਚਿੱਟੇ ਕੱਢ ਦਿੱਤੇ। ਓਏ ਗੋਪੀ, ਸੱਚੀ ਚਿੱਟੇ ਕੱਢਦਾ ਹਰਾਮ ਜਦ।
ਓਏ ਛੇਤੀ ਏਦਾਂ ਕਾਹਦੇ ਮਾਰਦੀ ਆ, ਕੋਈ ਅੱਗ ਬੁਝਾਉਣੀ ਆ? ਲੈ ਲੈ,
ਜਿੰਨੇ ਦੰਦ ਉਹਦੇ ਨਿਖਾਰ ਤੇ ਮਾੜਾ ਜਿਹਾ ਆਪਣੇ ਨਿਖਾਰ ਲੈਂਦਾ।
ਮੇਰੇ ਸਾਫ ਆ, ਲੈ ਦੇਖ ਪੂਰੇ।
ਮੈਂ ਕਿਹੜਾ ਤੇ ਜੱਗਾ ਗੋਪੀ, 13ਵੇਂ ਕੰਮ ਹੁੰਦੇ ਤੇਰੇ।
ਓ ਮੇਰੇ ਕੋ ਵਾਧੂ ਆ। ਇੱਕ ਮਿੰਟ, ਪਾਣੀ ਸਾਫ ਲੈ ਕੇ ਆਈ, ਹੁਣ ਬਾਅਦ ਚ ਸਾਫ Brush ਵੀ ਫੇਰਨਾ। ਸਮੈਲ ਨਾ ਆਵੇ।
ਆਹਾ ਨੀ ਮੇਰੇ ਰੱਬਾ।
ਮੱਝ ਤਦੇ ਨੀ ਦੁੱਧ ਆ ਕੀ ਫਸਾਇਆ ਦੰਦੋਂ ਮੇ ਆ ਗਈ ਆ। ਦੇਦਾ ਪੂਰਾ ਕੰਚਾ ਪੀਸ, दांत ਦੂੰਤ ਇਸਕੇ ਨਿਖਾਰਨੇ ਚਾਹੀਏ।
ਗੋਪੀ, ਇਹਨੂੰ ਕਾਹਤੇ ਏਦਾਂ ਕਰਦਾ ਇਹਨੂੰ?
ਇਹਨੂੰ ਲੈ ਕੇ ਜਾਣਾ ਗੁੱਡੀ ਦੇ
ਕੀ ਕਰਨਾ ਇਹਨੂੰ? ਗੁੱਡੀ ਕਹਿੰਦਾ, ਮਾਸੀ ਕਹ, ਮਾਸੀ ਜੀ ਕਹਦਾ
ਆ ਬੇਬੀ ਡੋਲ ਦੇ। ਆ ਮਾਸੀ ਜੀ ਬੇਬੀ ਡੋਲ ਕੇ ਲੈ ਕੇ ਜਾਣਾ। ਇੱਧਰ ਆਓ ਜਾਨ, ਗੋਲ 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 ਕਰੋ, ਗੋਲ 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 ਗੋਲ।
ਨਾ। ਓਏ
ਜਾਨ ਗੁਲ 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 ਆਚ ਨਾ ਨੱਕ ਛਣਕ ਦੇ ਨਰਕ।
ਆ ਕੁੱਤਾ ਨਾ ਹੋਵੇ ਤਾਂ। ਵਾਹ ਗੰਦੇ ਆ ਮੈਂ।
ਹਟ ਜਾ ਪਿੱਛੇ, ਤੇਰੇ ਤੇ ਵੀ ਪੈ ਸਕਦਾ।
ਓਏ ਥੱਪੜ ਮਾਰੂ ਪੁੱਥੀ ਤੇ ਖਿੱਚ ਕੇ।
ਉਹ ਦੇ ਲਾ, ਇੱਧਰ ਦੇ ਲਾ, ਆਪਕੇ ਪੀਲੇ ਦਾੰਤ ਚਮਕਦੇ। ਪੀਲੇ ਦੰਦਾਂ 'ਚ ਕੀ ਫਸਿਆ ਦੇ ਲਾ, ਜਾਂ ਤਾਂ ਦੇ ਲਾ ਹੁਣ ਬੜਾਸਾ ਬਰੂਸਾ।
ਓਏ ਕਾਹਨੂੰ ਗੋਪੀ ਕਾਹਨੂੰ ਤੂੰ?
ਉਹ ਇਹਨਾਂ ਦੇ ਉੱਪਰ ਦੰਦ ਕਿਉਂ ਨਹੀਂ ਹੈਗੇ?
ਵੇ ਮੈਂ ਚੱਲੀ, ਮੈਨੂੰ ਤਾਂ ਬਹੁਤ, ਮੈਂ ਤਾਂ ਦੁਖੀ ਹੋ ਜਾਂਦੀ।
ਕਿੱਥੇ ਚੱਲੀ ਤੂੰ? ਤੇ ਤੂੰ ਮਿੰਟ ਮਾਰਦੀ ਆ ਖੈਰਿਆਂ ਨੂੰ ਜਾਣ ਨੂੰ।
ਤੂੰ ਤਾਂ ਖੈਰ ਹੈ ਕਿ ਮੈਂ ਆਪਣੇ ਘਰ ਨੂੰ ਉਧਰ ਨੂੰ ਚੱਲੀ ਆ। ਤੂੰ
ਲੈ ਆ ਦੇਖੀ, ਇਹ ਆ ਹੋ ਗਿਆ। ਨੋਜੀ ਸਾਫ਼ ਕਰ ਬੇਟਾ, ਆ ਅੱਖਾਂ ਸਾਫ਼ ਕਰ ਪੂਰਾ ਐਨ ਸਿੰਗ ਬਿੰਗ ਇਹਦੇ ਪੂਰੇ ਲਿਸ਼ਕਾ ਕੇ ਜਾਣੇ। ਆ ਪਕੜ ਪਾ।
ਨਹੀਂ, ਇਹਨੂੰ ਕਾਹਦੇ ਨਾਲ ਲਿਜਾਣਾ?
ਓਏ ਯਾਰ ਲਿਜਾਣਾ ਕਿਸੇ ਗੱਲੋਂ, ਇਹਦਾ ਬਰਸ ਸਾਂਭ ਕੇ ਰੱਖਣਾ, ਠੀਕ ਆ?
ਉਹ ਇਹਨੂੰ ਕਿੱਦਾਂ ਲਿਜਾਣੀ? ਤੂੰ ਇਹ ਲਿਜਾਣੀ ਕਿੱਦਾਂ?
ਲੈ ਜਾਣੀ ਆ ਜਿੰਦਾ ਇਹਦੇ ਪਾਉਣਾ।
ਆ ਸੈਂਟ ਕਾਹਦੇ ਚੱਕ ਕੇ ਲਿਆਂਦੀ ਆ? ਮਾਰ
ਇੱਕ ਚੀਜ਼ ਹੋਰ ਲਿਆਂਦੀ ਆ,
ਕੀ? ਓਏ ਮੇਰੀ ਨੋ ਪਾਛ, ਓਏ ਮੇਰੀ ਨੋ ਪਾਛ, ਓਏ ਨੋ ਪਾਛ, ਮੈਨੇ ਮਰ ਜਾਣਾ।
ਇੱਧਰ ਦੇ। ਓ ਰੁਕ ਜਾ, ਓ ਰੁਕ ਜਾ, ਹੁਣ ਲਾਲਾ ਦੇ।
ਓਏ ਮੈਂ ਹੁਣ ਨਵੀਂ ਲਿਆਂਦੀ ਆ।
ਓ ਲੈ ਲੈ ਲਾਲਾ ਦੇ।
ਹਾਏ ਮੈਂ ਨਹੀਂ, ਮੈਨੂੰ ਸੌਣ ਲੱਗਿਆ, ਮੈਨੂੰ 300 ਦੀ ਲਿਆਂਦੀ ਮੈਂ।
ਓ ਕੋਈ ਚੱਕਰ ਨਹੀਂ।
ਹਾਏ ਹਾਏ ਮੈਂ ਲਾਉਣੀ ਨਹੀਂ ਹੁਣ, ਫੇਰ ਮੁੜ ਕੇ ਮੈਨੂੰ 300 ਰੁਪਇਆ ਭਰਨਾ ਪੈਣਾ। ਮੈਂ ਤੈਨੂੰ ਹੁਣ ਦੱਸ ਦਿੱਤਾ।
ਕਿਹਨੇ ਦੇਣਾ 300?
ਤੈਂ ਮੈਂ ਜੇ ਹੈ ਨਾ ਤੂੰ ਮੈਂ
ਐਵੇਂ ਮੈਂ
ਉਰੇ
ਹਾਏ ਨਹੀਂ ਗੱਬੇ, ਮੇਰੀ ਨਾ ਬਾਲ ਜਾਈ, ਮੇਰੀ ਨਾ ਬਾਲ ਨਾ ਲਈ ਗੱਬੇ, ਮੈਂ ਤੈਨੂੰ ਹੋਰ ਦੇ ਦਿੰਦੀ ਆ। ਇਹ ਨਾ ਲਾਈ ਯਾਰ, ਆਪਣੇ ਵਾਸਤੇ ਉਹ ਲਾ ਦੇ ਦੇ।
ਇਹ ਵਧੀਆ ਵਾਲੀ ਵਾਲੀ ਉਹ
ਨਹੀਂ ਨਹੀਂ ਨਹੀਂ
ਪਹਿਲਾਂ ਤਾਂ ਮੇਰੇ ਚਪੇੜਾ ਮਾਰਿਆ ਨਹੀਂ ਆ।
ਇਹ
ਨਹੀਂ ਮਾਰਦੀ, ਨਹੀਂ ਮਾਰ।
ਤੇ ਤੇਰਾ ਭਰਾ ਕੀ ਆ? ਕਹਿ ਮੇਰਾ ਭਰਾ ਬੰਟੜਿਆ ਕਹਿ।
ਰਾਮ ਦਿਆ ਪੰਟਰ ਹੋਊਗਾ ਤੂੰ, ਮੰਟਰ ਤੂੰ ਛੱਡ ਦੇ ਫੇ।
ਉਹ ਨਾਲ ਆਈ ਗੋਪੀ,
ਨਹੀਂ ਮੜੀਆ ਲਾ ਲਾ ਦੇ।
ਉਹ ਵੀ ਨਵੀਂ ਲਿਆਂਦੀ, ਸੌਣ ਲੱਗੇ ਮੈਨੂੰ, ਸੌਣ ਲੱਗੇ
ਉਹ ਉਹਦਾ ਦਿਲ ਕਰਦਾ ਹਾਰ ਸ਼ਿੰਗਾਰ ਲਾਉਣ ਨੂੰ, ਤੈਨੂੰ ਕੀ ਪਤਾ? ਆਹੋ ਤੁਹਾਡੇ ਸੂਲ ਜੂ ਹੋ ਗਿਆ। ਮੈਂ ਆਪਣੀ ਜਾਨ ਲੈ
ਮੈਂ ਨਵੀਂ ਲਿਆਂਦੀ, ਮੈਨੂੰ ਸੌਣ ਲੱਗੇ ਗੋਪੀ।
ਗੋਪੀ ਨਾਲ ਆਈ। ਇਹ
ਨਹੀਂ ਮੜੀ। ਓਏ ਓਏ ਮੇਰੀ ਗੱਲ ਸੁਣ ਲਾ, ਤੇਰੇ ਮਤਲਬ ਕੀ ਆ ਇੱਥੇ ਮਾਰਨ ਨੂੰ?
ਮੰਨਦਾ ਮੰਨਦਾ ਕਾਹਤੇ ਨਹੀਂ, ਮੰਨਦਾ ਕਾਹਤੇ ਨਹੀਂ, ਮੰਨਦਾ ਕਾਹਤੇ? ਨਵੀਂ ਲਿਆਂਦੀ ਇਹ 300 ਦੀ ਲਿਆਂਦੀ ਆ।
300 ਭਾਵੇਂ 400 ਦੀ, ਉਹਦੇ ਨਾਲ ਇਹ ਨੌ ਪਾ ਚੰਗੀ ਆ।
ਹੈ ਤੂੰ ਲਿਆ ਫੇ ਹਰਾਮ ਦਾ ਕੁੱਤਾ ਕਮੀਨਾ।
ਆਪਣੀਆਂ ਰੰਨਾਂ ਲੈ ਲਿਆਈ।
ਹਾਏ ਹੁਣ ਸੈਂਟ ਪਾਈ ਜਾ ਤੇਰੀ ਆ, ਉਹ ਤੇ ਕੱਢ ਦਿੱਤੀ ਪਿੱਛੇ ਟਿੱਪੀ ਤੇ।
ਟੁੱਟ ਟੁੱਟ ਖਰਾ ਨਾ ਬਣ ਬੌਸ ਦਾ।
ਹਾਏ ਬਾਹਰ ਲਾ। ਆ ਦੇਖੋ ਹੈ ਪੁੱਠੇ ਕੰਮ ਹੈ ਇਹਦੇ, ਕਿਹੜੇ ਕੰਮ ਪੁੱਠੇ। ਲੈ ਹਾਏ ਮੈਨੂੰ ਵੀ ਸਾਹ ਚੜ ਗਿਆ।
ਦੇਖੀ ਪੰਜ ਸੱਤ ਕੱਟੇ ਇਹਦੇ ਤੇ ਮਰਦੇ ਆ ਕੋਲ ਦੀ ਜਦੋਂ ਇਹ ਲੰਘਣਾ।
ਫਿੱਟੇ ਮੂੰਹ ਤੇਰੇ।
ਜੇ ਕਹੇ ਕੱਟੇ ਵਾਲ ਦੇਖਿਆ, ਜਾਨੋਂ ਮਾਰ ਦੂ ਜਿੰਨਾ ਮੈਨੂੰ ਤੇ ਟਾਮਾ ਜਾਂ ਤੇਰੇ ਤੇ ਫਿੱਟ ਕਰਨ ਨੂੰ ਲੱਗਾ। ਜੇ ਕਹੇ ਕੱਟੇ ਵਾਲ ਦੇਖਿਆ ਫੇਰ ਲਈ।
ਇਹਨੂੰ ਛਾਵੇਂ ਬੰਨ੍ਹ ਧੁੱਪ ਇੱਥੇ ਸਾਰੀ ਦਿਹਾੜੀ।
ਓ ਸੌਰੀ ਜਾਨ, ਆਓ ਸ਼ਾਮੇ ਆਓ।
ਆ ਉੱਥੇ ਬੰਨੀ, ਆ ਉੱਥੇ ਬੰਨ ਦੇ।
ਕਿੱਥੇ ਆਜੋ ਜਾਨ, ਸਾਈਡ ਹੋ ਜਾ। ਇਦਾਂ ਦੀ ਪੈਰ ਵੀ ਮਾਰਦੀ ਦਿੰਦੀ ਹੁੰਦੀ ਆ ਕੀ ਉਹ।
ਵੇ ਕੰਮ ਬਹੁਤ ਪੁੱਠੇ ਕਰਦਾ ਮੈਂ।
ਉਹ ਯਾਰ ਤੇ ਕੰਮ ਉਹ ਹੁੰਦੇ ਆ ਮੇਰੇ ਕੋਲ ਜਿਹੜੇ ਜੱਗੋਂ ਬਾਹਰੇ ਹੁੰਦੇ ਆ। ਤੁਸੀਂ ਕਦੀ ਕਦੇ ਸੁਪਨੇ 'ਚ ਵੀ ਨੀ ਤੁਹਾਡੇ ਖਾਨਦਾਨ ਨੇ ਸੋਚੇ ਹੋਣੇ।
ਅਸੀਂ ਕਾਹਨੂੰ ਸੋਚੀਏ ਪਸ਼ੂਆਂ ਦੇ ਆਹ ਕਰੀਏ, ਬੁਰਸ਼ ਕਰੀਏ।
ਆਪਣੇ ਸੋਚਿਆ ਕਦੀ ਤੁਹਾਡੇ ਟੱਬਰ 'ਚੋਂ ਕਿਸੇ ਨੇ ਆਪ ਬੁਰਸ਼ ਕੀਤਾ?
ਤੁਸੀਂ ਕਿੱਦਾਂ ਦੇਖਦੀ ਆ? ਤੁਸੀਂ ਨਹੀਂ ਕਦੀ ਬੁਰਜ ਕੀਤਾ?
ਸੋਚ
ਨਹੀਂ, ਇਹਨਾਂ ਨੇ ਵੀ ਕਰਾਉਂਦੇ ਆ। ਜਾ ਲੈ ਗਿਆ ਇਹਨਾਂ ਦਾ ਬੱਕਰਾ ਬੱਕਰਾ ਬੁਰਸ਼।
ਮੈਂ ਥੱਪੜ ਬਹੁਤ ਮਾਰਨਾ, ਬਹੁਤ ਮਹਿੰਗੀ ਕਾਲਗੇਟ ਲਿਆਂਦੀ ਮੈਂ ਤੇ
ਲੋ ਕਦੇ ਮੈਂ ਕਹਿੰਦਾ ਇੰਗਲੈਂਡ ਵਾਲੀ ਰਾਣੀ ਦੀ ਕੋਲਗੇਟ ਆ ਇਹ ਨਾ, ਉਹ ਵਰਤਦੀ ਹੁੰਦੀ, ਮਿਊਜ਼ੀਅਮ 'ਚ ਲੱਗੀ ਆ ਇਹ।
ਇਹ ਕਾਲਗੇਟ ਤੂੰ ਲਾ ਕੇ ਪਸ਼ੂ ਕਹਿੰਦੀ ਪਸ਼ੂ ਕੌਣ ਕਰਦਾ ਹੁੰਦਾ ਬੁਰਸ਼?
ਉਹ ਵਰਤ। ਅੱਛਾ ਤੁਸੀਂ ਬੰਦੇ ਹੀ ਆ, ਤੁਸੀਂ ਪਸ਼ੂਆਂ ਨੂੰ ਪਸ਼ੂ ਤੁਸੀਂ ਬਣਾਇਆ।
ਤੇ ਤੂੰ ਬੰਦੇ ਬਣਾ ਲਾ ਫੇ,
ਜੇ ਤੁਹਾਨੂੰ ਬੰਨ ਕੇ ਰੱਖਦੇ ਫੇਰ।
ਤੇ ਤੂੰ ਫੇਰ ਬਣਾ ਲਾ।
ਨਹੀਂ ਨਹੀਂ, ਲਿਆਓ ਬਈ।
ਲੈ ਲਿਆ।
ਮੈਂ ਡਾਕਟਰ ਆ।
ਚੱਲ ਯਾਰ, ਮੂੰਹ ਅੱਡਿਆ।
ਤੇਨਾ ਪਤਿਆਉਣਾ ਪੈਣਾ। ਉੱਪਰ ਨੂੰ ਫੇਸ ਕਰੋ ਮਾੜਾ ਜਿਹਾ।
ਲੈ, ਇਹ ਦੇਣੀ ਦੇ ਲੈ।
ਓਏ ਯਾਰ।
ਮਨੀ, ਜੇ ਤੂੰ ਇਹਨੂੰ ਇਹ ਦਵਾਈ ਪਿਲਾਤੀ।
ਓ ਚੱਲ ਯਾਰ, ਐਵੇਂ ਜਨਾਨੀਆਂ ਨਾਲੋਂ ਵੀ ਭੈੜਾ, ਚੱਲ।
ਘੰਟਾ ਤਾਂ ਇਹਨੇ ਆ ਕੁਛ ਕਰਨੇ ਨੂੰ ਲਾ ਲੈਣਾ, ਲੈ। ਤੇ ਲਾਦਾ ਗੋਪੀ ਦਵਾਈ ਦੇ ਦੂੰਗਾ।
ਸਾਲਾ ਨਵੀਆਂ ਚੱਪਲਾਂ।
ਟਿਸ਼ੂ ਪੇਪਰ ਲੈ, ਗੋਹਾ ਲੱਗ ਗਿਆ। ਟਿਸ਼ੂ ਪੇਪਰ ਲੈ ਗਿਆ, ਗੋਹਾ ਲੱਗ ਗਿਆ।
ਓ ਯਾਰ ਦੇ ਦੇ ਯਾਰ, ਕੱਟੀ ਡਰ ਜਾਣੀ ਆ।
ਮੇਰਾ ਗੋਹਾ ਲੱਗ ਗਿਆ ਯਾਰ।
ਓ ਲੱਗਣਾ ਹੀ ਆ।
ਯਾਰ ਆਮਾ ਕੱਟੀ ਡਰ ਜਾਣੀ ਯਾਰ, ਆ ਕੀ ਐਵੇਂ ਆ ਜਨਾਨੀ ਜਿਹੀ।
ਡਰਨੇ ਨੂੰ ਮੈਂ ਭੂਤ ਆ?
ਚੱਲ।
ਦੇਖੇ ਦੰਨਾ। ਲੈ ਤਾਂ ਮੁੱਛਾਂ ਹੀ ਨਹੀਂ ਪਹਿਲਾਂ ਤਾਂ ਸੂਤ ਆਉਂਦੀਆਂ ਦੀਆਂ।
ਉਹ ਅਗਲੀ ਨੂੰ ਸੋਹਣਾ ਲੱਗੂਗਾ ਤਾਂ ਦਵਾਈ ਲਊਗੀ।
ਲੈ ਦਵਾ ਲਾ।
ਓ ਚੱਲ ਯਾਰ।
ਯਾਰ ਚੱਲਾ ਆ ਵੀਰੇ।
ਚੱਲ ਦੇ, ਦੇ।
ਗੋਪੀ ਤੂੰ ਦੇ।
ਉੱਪਰ ਨੂੰ ਫੇਸ ਕਰ।
ਨਾ ਕਰਾ ਲਾ ਫੇਸ ਉੱਪਰ ਨੂੰ। ਚੱਲ ਯਾਰ, ਦੇ ਦਾ ਇਹ।
ਯਾਰ ਦੇ ਦਿੰਨਾ ਯਾਰ, ਤੂੰ ਤਿਆਰ ਹੋਈ ਆ ਨਾਲ ਦੀ।
ਯਾਰ ਜਾਨੂ।
ਇਹਨੂੰ ਨਹੀਂ ਦੇਣੀ।
ਇਹਨੂੰ ਨਹੀਂ ਦੇਣੀ, ਉਹਨੂੰ ਦੇ ਯਾਰ। ਚੱਲ।
ਦਵਾ ਲਾ ਇੱਥੋਂ।
ਏ ਇੱਧਰ ਨੂੰ ਆ ਜਾ, ਮੇਰੀ ਬੇਇੱਜ਼ਤੀ ਹੁੰਦੀ ਆ। ਉਦਾਂ ਤੁਸੀਂ ਹਰ ਟਾਈਮ ਮੈਨੂੰ ਛੇੜਦੇ ਰਹਿੰਦੇ ਆ। ਇੱਧਰ ਆਓ, ਇੱਧਰ ਆਓ ਜਾਨ, ਜਾਨੋ, ਓ ਜਾਨ।
ਖੋਲ ਮੂੰਹ, ਮੂੰਹ।
ਓ ਮਾਈ ਗੌਡ।
ਲੈ।
ਗੋਪੀ ਛੱਡ ਦੇ।
ਦੇ ਲੈ।
ਗੋਪੀ
ਦੇ ਲੈ।
ਦਊ ਗਈ, ਦਊ ਗਈ।
ਦੇਣੀ ਉਹਦਾ, ਜਿਹੜਾ ਸਾਲਿਆ ਉਹ ਸੂਪੇ ਹੀ।
Excuse me.
ਲੈ, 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 ਦਵਾ ਲਾ ਦਵਾਈ ਇੱਥੋਂ।
ਹੁਣੇ ਸੂ ਪਾਣੀ ਆ।
ਚੱਲ।
ਯਾਰ, ਦਿੰਨਾ।
ਚੱਲ, ਚੱਲ, ਚੱਲ।
ਇੱਧਰ ਆਓ ਜਾਨ।
ਜੀਭ ਫੜੀ ਦੀ ਹੁੰਦੀ ਆ।
ਮੈਨੂੰ ਵੀ ਗੁੱਸਾ ਆ ਗਿਆ ਜਾਨ ਤੁਹਾਡੇ ਤੇ।
ਲੈ, ਡਰ ਗਈ ਉਹ ਵਿਚਾਰੀ।
ਲੈ ਲਾ, ਅੱਧੀ ਤਾਂ ਡਰਾਤੀ ਆ ਯਾਰ।
ਗੋਪੀ, ਇਹਨੂੰ ਨਹੀਂ ਪਤਾ, ਜਿਹਨੇ ਨਹੀਂ ਕਦੀ ਦਿੱਤੀ, ਉਹਨੂੰ ਨਹੀਂ ਪਤਾ ਹੁੰਦਾ।
ਚੱਲ ਦੇ। ਓ ਯਾਰ ਦੇ।
ਇਹ ਮੈਨੂੰ ਪਤਾ, ਉਹ
ਓ ਲਿਆ ਤੇ ਬੁਰਸ਼ ਕਰੀਏ ਅੰਮਾ, ਜਾ ਲੈ ਕੇ ਆ ਬੁਰਸ਼।
ਉਹ ਰੋਕ ਲਾ ਹਲੇ ਬੁਰਸ਼।
ਓ ਹਾਲਿਆ ਉਹਨੇ ਗੋਹਾ ਕਰਤਾ। ਲੈ ਨਾ।
ਉਹਨੂੰ ਫੇਸ ਕਰ ਲਾ।
ਗੋਪੀ, ਇਹਨੂੰ ਨਹੀਂ ਦੇਣੀ ਆਉਂਦੀ ਕਿ
ਆ।
ਦਊ ਗਈ ਯਾਰ, ਯਾਰ।
ਦਊਗਾ, ਦਊਗਾ, ਕਦੋਂ ਦਊਗਾ?
ਇਹਨੂੰ ਤੋਂ ਨਹੀਂ ਦਵਾਉਣੀ, ਤੈਨੂੰ ਪਤਾ ਤੂੰ ਹਿਸਾਬ ਨਾਲ ਦਿੰਦਾ, ਇਹ ਸਭ ਪਤਾ ਸਾਹ ਵਾਲੀ ਨਾਲੀ ਚ ਚਲ ਜਾਂਦੀ।
ਕਰ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ।
ਹਿਸਾਬ ਨਾਲ ਦੇਣੀ ਪੈਂਦੀ ਆ।
ਥੋੜਾ ਦੂਰ ਹੋ ਜਾਓ। ਹੁਣ ਮੈਨੂੰ ਇਹਨੇ ਗੁੱਸਾ ਚੜਾ।
ਲੈ, ਉਹਨੂੰ ਡਰਾਈ ਜਾਂਦਾ ਆ ਝੋਟੀ ਨੂੰ।
ਓਏ।
ਗੋਪੀ।
ਓ ਏਦਾਂ ਥੋੜੀ ਦੇਣੀ ਆ ਯਾਰ।
ਯਾਰ ਖੜਤਾ ਜਾ ਓ ਯਾਰ, ਇੱਕ ਮਿੰਟ।
ਕਿੰਨਾ?
ਆਖਰ ਆ ਗਈ ਆ, ਕਿਤੇ ਚੱਲਾ ਕੋਈ।
ਜੇ ਕਹਿੰਦੇ ਹੁੰਦੇ ਆ ਨਾ, ਜੇ ਜੰਜੇ ਚੜ੍ਹੇ ਨਹੀਂ, ਚੜ੍ਹਦੇ ਤਾਂ ਦੇਖੇ ਹੀ ਆ। ਜੇ ਕਿਸੇ ਨੂੰ ਤੂੰ ਦਵਾਈ ਨਹੀਂ ਪਿਲਾਈ ਪਸ਼ੂ ਨੂੰ, ਤੂੰ ਦਵਾਈ ਪਿਲਾਉਂਦੇ ਤਾਂ ਦੇਖੇ ਹੋਈ ਆ।
ਹਾਂ।
ਤੇ ਫਿਰ ਤੈਨੂੰ ਚੱਜ ਕਾਹਦੇ ਨਹੀਂ ਹੈਗਾ? ਉਹਦੀ ਬੁੱਥੀ ਫੜ, ਤਾਂਹ ਨੂੰ ਚੱਕ, ਨਾਲ ਪਾ ਦੇ।
ਇਸ਼ਾਰੇ ਕਰ ਕਰਦੀ ਆ ਨਾਲ ਨਾਲ ਪਲਾਉਣ ਲੱਗਾ ਆ ਦੇਖੀ। ਹੈਲੋ।
ਇਹ ਪਤਾ ਕਿੱਦਾਂ ਕਰਦਾ? ਇੱਕ ਆਪਣੇ ਡਾਕਟਰ ਨਹੀਂ ਆਉਂਦਾ ਹੁੰਦਾ।
ਓ ਯਾਰ, ਉਹ ਛੱਡ ਯਾਰ, ਤੂੰ ਦਵਾ ਦੇ ਯਾਰ, ਤੁਸੀਂ ਵੀ ਇੱਕ ਹਫ਼ਤਾ ਲੈ ਕੇ ਬਹਿ ਜਾਂਦੀ ਆ।
ਲੈ ਲੈ ਫਿਰ, ਲੈ ਲਈ ਉਹਦੀ ਦਵਾਈ ਦਿੱਤੀ।
ਤੇਰਾ ਤਾਂ ਉਹ ਹਿਸਾਬ ਆ, ਮੇਰਾ ਭਰਾ ਪੰਜ ਸੱਤ ਪਸ਼ੂ ਕੱਲੇ ਨੇ ਰੱਖੇ ਹੁੰਦੇ ਸੀ।
ਮੈਂ ਚੱਲੀ ਆ।
ਨਾਲ ਕਿੱਥੇ ਆ?
ਨਾਲ ਉਹ ਪਈ।
ਨਾਲ ਵਾਲਾ ਪਰੇ ਪਈ ਆ। ਓਏ ਆ ਜਾ ਮੇਰਾ ਭਰਾ, ਕਿੱਥੇ ਆ?
ਹੌਲੀ ਹੌਲੀ ਪੁੱਤ, ਹੌਲੀ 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 ਭਾਈ।
ਹੌਲੀ। ਉਹ ਵੀ ਕੰਮ ਜਿਹੜਾ ਇਹਨੇ ਕਰ ਲਿਆ। ਲਿਆ ਲਿਆ, ਹੋਰ ਲਿਆ।
ਵਧਾਈਆਂ।
ਲਿਆ ਲਿਆ।
ਵਧਾਈਆਂ ਵੇ ਮੁੰਡਿਆ ਤੈਨੂੰ, ਬੱਲੇ ਤੇਰੇ, ਸ਼ਾਬਾਸ਼ ਏ। ਤੈਨੂੰ ਨਾ ਇੱਕ ਨਾਮ ਦਾ ਟਿੱਕਾ ਮਿਲਣਾ ਚਾਹੀਦਾ। ਫੁੱਲ ਪਾਉਂਦਾ।
ਉਹ ਚੱਲ ਯਾਰ, ਦੇ ਯਾਰ, ਗੱਲਾਂ ਵਾਲੀ ਤੂੰ ਆ।
ਉਹ ਫੜਾ ਮੈਂ ਫੜਾਵਾਂ।
ਉਹ ਨਾਲ ਦੇ ਦੇ ਯਾਰ, ਉਹ ਦੇ ਦੇ ਯਾਰ, ਉਹ ਨਾਲ।
ਮੈਂ ਉਹਦਾ ਕੰਮ ਕਰ ਗਿਆ ਤਾਂ ਬਹਾਦਰੀ ਦਾ ਕੰਮ ਕਰ ਗਿਆ ਮੁੰਡਾ।
ਆ ਲੈ ਫੜ,
ਲੈ ਹੁਣ ਤਾਂ ਘੁੱਟ ਕੇ ਹੀ ਆ, ਉਹਨੂੰ ਕਹੀ ਤਾਂ ਕਿ ਘੁੱਟ ਕੇ ਹੀ ਆ ਹੁਣ ਤਾਂ। ਲੈ ਲੈ ਵੀ ਪੁੱਤ,
ਆ ਫੜ ਯਾਰ, ਲਿਆ ਫੜਾ ਯਾਰ।
ਹੌਲੀ ਹੌਲੀ ਹੌਲੀ।
ਲਓ ਜੀ, ਕਹਿੰਦਾ ਸੀਗਾ ਮਾੜਾ ਜਿਹਾ ਹੋ ਹੀ ਜਾਂਦਾ, ਕੋਈ ਗੱਲ ਨਹੀਂ। ਰੀਸਾਂ ਤਾਂ ਕਰਨੀਆਂ ਹੀ ਸੀਗੀਆਂ।
ट्रिगर पर उंगली रखने वाला हर कोई शूटर नहीं होता।
ਸ਼ੂਟਰ ਨਹੀਂ ਹੁੰਦਾ ਤੇ ਉਹ ਟੈਂਕੀ ਭਰ ਕੇ ਪਾਣੀ ਪਿਲਾ ਪਸ਼ੂਆਂ ਨੂੰ।
ਮੱਝ ਨੂੰ ਦਵਾ ਦੇਣ ਵਾਲਾ ਹਰ ਕੋਈ ਗੋਪੀ ਨਹੀਂ ਹੁੰਦਾ, ਠੀਕ ਹੈ?
ਡਰਾਮਾ ਕਰੀ ਜਾਂਦੇ ਆ।
ਹਰ ਕੋਈ ਨਹੀਂ ਦੇ ਸਕਦਾ। ਲਿਆ ਉਹ ਪਿਚਕਾਰੀ ਜੇ ਇੱਕ, ਉਹ ਵੀ ਇਹਦੇ ਪਾ ਅੰਦਰ ਲਿਆ। ਇਹ ਕਿਹੜੀ ਗੱਲ ਆ?
ਪਹਿਲਾਂ ਤੋਂ ਆ ਮੋਟਰ ਚੱਲੀ ਜਾਂਦੀ ਆ।
ਫਿਲਟਰ ਕਰ ਲਾਇਆ ਇੱਥੇ।
ਉਹ ਲਿਆ, ਬੰਦ ਕਰ ਦੇ ਮੋਟਰ।
ਲੈ ਤਾਂ
ਉਹ ਜਿਆਦੇ ਖਰਾ ਵੀ ਬੰਦਾ ਬਣ ਜਾਂਦਾ ਹੁੰਦਾ ਕਿਤੇ ਕਿਤੇ।
ਜਿਹੜੇ ਖਰੇ ਬਣਦੇ ਏਦਾਂ ਹੁੰਦੇ।
ਗੋਪੀ, ਇੰਨਾ ਨਾ ਬਣ।
ਮੈਂ ਇੰਨਾ ਹੈਗਾ। ਆ ਲੈ ਫੜਾ, ਚਾ ਪਾ ਦੇ। ਮਾੜੀ ਨੀਤ, ਬਸ ਬਸ।
ਦੇਖ ਮੈਨੂੰ ਮਾੜੀ ਨੀਤ ਕਾਹਤੇ ਕਹਿੰਦਾ ਆ? ਆ ਫੋੜਾ ਦੇ ਲਾ ਤੇਰੀਆਂ ਗਿੱਟਿਆਂ 'ਚ ਸੇਕੂ।
ਉਹ ਟਾਈਮ ਗਿਆ।
ਨਾ ਏਦਾਂ ਕਹਿ ਦਿੰਦਾ, ਜਦ ਖਾ ਲਾਂਦਾ ਫਿਰ ਚੁੱਪ ਕਰਕੇ ਬਹਿ ਜਾਂਦਾ।
ਐਵੇਂ ਚੁੱਪ ਕਰਕੇ ਬਹਿ ਜਾਂਦਾ।
ਚਲ ਬਸ।
ਇਹ ਤਾਂ ਅਸੀਂ ਤੇਰੇ ਭਰਾ ਕਰਕੇ ਕਲੇਸ਼ ਨਹੀਂ ਪਾਉਣਾ ਚਾਹੁੰਦੇ।
ਕੱਟੀ ਨੇ ਪੀਤਾ ਨੀ ਪਾਣੀ।
ਇਹ ਕੀ ਲਾਉਂਦੇ ਆ ਤੁਸੀਂ ਇਹਨੂੰ?
ਵੈਸੇ ਹੀ ਆ, ਹੋਰ ਕੀ ਆ।
ਐਵੇਂ ਸ਼ਾਇਦ ਆ ਖੱਟਾ ਜਿਹਾ ਸਵਾਦ ਆਇਆ ਆ।
ਇਹ
ਸਾਰੇ ਨੇ ਡਰਾਤੀ ਇਦਾਂ ਦੀ ਮੱਝ ਲੱਤ ਤੋੜ ਦਿੰਦੀ ਹੁੰਦੀ ਆ।
ਹੂੰ।
ਅਰੇ ਸਾਰੇ ਡਰਾ ਕੇ ਰੱਖ ਦਿੱਤੇ ਅੱਜ। ਓਏ ਤੇਰੀ ਅੰਮਾ ਕਰ ਹੰਗੜ। ਬਸ ਇਹ ਇਤਨਾ ਕੰਮ ਹੈ।
इतना प्यार किसी पे पहली बार आया है।
ਪਾਣੀ ਪਿਲਾ ਲੈ, ਮੋਟਰ ਚੱਲੀ ਜਾਂਦੀ ਤੇਰੀ ਮਾਂ।
ਮਾਂ ਨੂੰ ਬੰਦ ਕਰੋ। ਇਤਨਾ ਪਿਆਰ, ਤੂੰ ਮੇਰਾ, ਮੈਨੂੰ ਕਦੇ ਪਿਆਰ ਕਰਨੇ ਹੀ ਨਾ ਦੇ। इतना प्यार किसी पे पहली बार आया है।
ਲੈ ਮਨੀ, ਕਿਹੜੇ ਚੱਜ।
ਸਾਹ ਲੈ ਲਾ, ਮੰਜੇ ਤੇ ਜਾ ਕੇ ਸਾਹ ਚੜਿਆ। ਉਹ ਯਾਰ, ਕਾਬੂ ਨਹੀਂ ਸੀ ਆਉਂਦੀ। ਮੇਰੀ ਗੱਲ ਸੁਣ ਲੈ ਯਾਰ, ਮੇਰੀ ਗੱਲ ਸੁਣ ਲੈ ਸਵੀਟ ਹਾਰਟ, ਸਾਲਾ ਦੁੱਖ ਵੇਲੇ ਮੇਰੇ ਤੂੰ ਹੀ ਨਾਲ ਖੜਦੀ ਆ। ਤੈਨੂੰ ਪਤਾ ਹੁਣ ਤੇ ਸੂ ਪੈਣਾ ਆ, ਮੈਨੂੰ ਬੋਲੀ ਨਾਲ ਤਗੜਾ ਕਰਨਾ ਖਿਲਾ ਕੇ, ਠੀਕ ਆ? ਆਪਾਂ ਨੂੰ ਕੱਟੀ ਚਾਹੀਦੀ ਆ ਯਾਰ, ਕੱਟਾ ਵੀ ਚੱਲੂ, ਕੋਈ ਚੱਕਰ ਨਹੀਂ, ਮੈਂ ਮਤਭੇਦ ਨਹੀਂ ਕਰਦਾ ਹੈਗਾ।
ਨਹੀਂ, ਕੱਟੀ ਚਾਹੀਦੀ ਆ।
ਕੀ?
ਕੱਟੀ।
ਅੱਛਾ, ਕੱਟੀ ਚਾਹੀਦੀ, ਕੱਟੀ ਚਾਹੀਦੀ ਆ ਕਹਿੰਦੇ। ਦਾਬੜਾ ਦੁਬੜਾ ਲਿਆਇਓ, ਆਪਣੇ ਘਰਦਿਆਂ ਨੂੰ ਕਹਿ ਦੇ।
ਮੋਟਰ ਚੱਲੀ ਜਾਂਦੀ।
ਮੋਟਰ ਬੰਦ ਕਰ। ਪਾਣੀ ਕਿਹਨੇ ਪੀਣਾ? ਕਿਸੇ ਨੇ ਵੀ ਨਹੀਂ ਪੀਣਾ, ਪੀਂਦੀਆਂ ਨਹੀਂ ਠੰਡਾ। ਇਰੀਟੇਟ ਨਾ ਕਰਿਆ ਕਰ, ਚੁੱਪ ਕਰਕੇ ਦਵਾ ਲੈ ਲਿਆ ਕਰ ਸੋਹਣੀਏ। ਮੈਂ ਤੇਰੇ ਲਈ ਦੇਖੀ, ਮੈਂ ਦਾਬੜਾ ਲਿਆ, ਉਹਦੇ ਵਿੱਚ ਦਵਾ ਦਵੂ ਜੀ, ਵਧੀਆ ਜੀ ਚੀਜ਼ ਪਾ ਕੇ। ਆਹ ਸਾਲੀ ਜਲਦੀ ਆ ਤੇਰੇ ਮੇਰੇ ਪਿਆਰ ਤੋਂ। Brush ਕਰਿਆ ਕਰ। ਨਹੀਂ ਤਾਂ ਮੈਨੂੰ ਦੱਸ ਦੇ, ਤੈਨੂੰ ਮੈਂ ਲਿਆ ਦਿੰਦਾ। ਓਹੋ, ਆ ਟੋਇਲਟ ਤੂੰ ਕੀਤੀ ਐ? ਗੋਹਾ ਆ ਇਹ, ਉਹਦਾ ਇੰਗਲਿਸ਼ ਚ ਟੋਇਲਟ ਕਹਿ ਦਿੰਦੇ ਆ। ਕਿਹੜੀ ਐ ਇਹ ਨਸਲ ਹੈ?
ਇੰਡਬਰੋ।
ਰੀਚਾਰਜ ਕਰਾਉਣਾ ਹੁੰਦਾ। ਚੱਲ ਚੱਲ ਪਹਿਲਵਾਨ ਦਾ।
ਲਾਲ ਦੀ ਬਣਾ ਦੀ ਮਾੜੀ ਵੀਡੀਓ ਲਾ ਦੀ।
ਤੂੰ ਪਹਿਲਾਂ ਆਹ ਦੱਸ।
ਕਿੱਦਾਂ ਇਹ ਭਾਜੀ, ਆ ਪੂਛਾਂ ਕਰ ਖਿੱਚੀਆਂ ਯਾਰ ਇਹਨਾਂ ਦੀਆਂ?
ਇਹ ਖਿੱਚੀਆਂ ਨਹੀਂ, ਇਹ ਨਸਲ ਆ ਭਾਜੀ।
ਨਸਲ ਯਾਰ ਇਦਾਂ ਦੀ ਆ।
ਅੱਛਾ ਜੀ।
ਵਿੱਚ ਨਸਲ ਆ, ਦੋ ਨਸਲਾਂ।
ਰਿਬੌਂਡਿੰਗ ਕਰਾਉਣ ਗਏ ਸੀਗੇ, ਉਹਨੀ ਚੈਮਟਾ ਇਹਨਾਂ ਦੇ ਜ਼ਿਆਦੇ ਤੇਜ਼ ਲਾਤਾ।
ਨਹੀਂ, ਫੇਰ ਵੀ।
ਫੜਨ ਨੂੰ ਤਾਂ ਬਾਈ ਇਹਨੇ ਸਾਰਿਆਂ ਨੂੰ ਗੱਫਾ ਪਾ ਦੇਣਾ, ਫੜਨ ਦੀ ਨਾ ਗੱਲ ਕਰ।
ਮੁਰਗੀ ਨਹੀਂ ਭਾਜੀ ਇਹਨਾਂ ਚ, ਮੁਰਗੀ ਤੇ ਇੱਕ ਦੋ ਹੋਣੀਆਂ। ਮੁਰਗੀਆਂ ਵਿਕ ਗਈਆਂ ਸਾਰੀਆਂ, ਮੁਰਗੀਆਂ ਵਿਕ ਗਈਆਂ। ਮੁਰਗੇ ਵੀ ਉੱਧਰ ਲੈ ਕੇ ਗਏ ਕਾਫੀ, ਮੁਰਗੇ ਵਿੱਚੋਂ ਵੇਚ ਦਿੱਤੇ 15-20।
ਦੇ ਦਿੱਤੇ ਭਾਈ, ਸਾਰੇ ਕੰਮ ਚੱਕ ਸੱਟਿਆ।
ਮੁਰਗੀਆਂ ਤਾਂ ਸਾਡੇ ਕੋਲ ਵਾਧੂ ਆ।
ਹਾਂ, ਬਸ।
ਨਹੀਂ, ਖਾਣੇ ਲੈ ਕੇ ਜਾਣੇ ਕਿ ਮੁਰਗੀਆਂ ਛੱਡਣੀਆਂ?
ਨਹੀਂ, ਰੱਖਣੇ।
ਨਹੀਂ ਨਹੀਂ, ਸਾਰੇ ਆਲੂ ਪਿਆਜ਼ ਆ ਜਿਹੜੇ ਖਾਣ ਨੂੰ ਲਿਆਣੇ, ਅਗਲੇ ਰੱਖਿਆ, ਨਿੱਕੇ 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 ਨਿਆਣੇ ਆ ਅਗਲੇ ਦੇ।
ਮੁਰਗੀਆਂ ਕਿੰਨੀਆਂ ਭਾਜੀ? ਮੁਰਗੀਆਂ ਕਿੰਨੀਆਂ ਲੱਗੀਆਂ?
ਤੂੰ ਇੱਕ ਮੁਰਗੇ ਨਾਲ ਮੁਰਗੀ ਦੇਣੀ ਆ? ਤੂੰ ਦੇ ਕਿੰਨੇ ਦੇਣੇ ਆ, ਸਿੱਧੀ ਗੱਲ ਕਰ। ਚੱਲ ਤੇ ਭਾਈ, ਕਿਹੜੇ ਲੈਣੇ ਆ, ਫੜ ਲਓ ਯਾਰ। ਵਿਆਹ ਦਾ ਅਗਲੇ।
ਹੁਣ ਕਿੰਨੇ ਲੈ ਕੇ ਜਾਣੇ ਤੁਸੀਂ?
ਹੁਣ ਕਿੰਨੇ ਲੈਣੇ ਭਾਜੀ? ਹੁਣ ਕਿੰਨੇ ਲੈਣੇ?
ਚੰਗੇ ਚੰਗੇ ਫੜ ਲੈਣੇ ਜਿਹੜੇ ਸੋਹਣੇ ਲੱਗੇ।
ਹਾਂ, ਜਿਹੜੇ ਵਧੀਆ ਲੱਗੇ।
ਫੜੋ। ਕੀ ਪ੍ਰਾਈਸ ਆ?
ਕਿੰਨੇ ਕੁ ਲੈ ਕੇ ਜਾਣੇ ਗੋਪੀ?
ਤਿੰਨ, ਚਾਰ, ਪੰਜ।
ਪ੍ਰਾਈਸ ਪੁੱਛਿਆ, ਪ੍ਰਾਈਸ ਆ ਫੇਰ ਪੁੱਛਿਆ। ਮੈਂ ਬੰਦੇ ਲੈ ਕੇ ਆਇਆ ਯਾਰ।
ਨਹੀਂ ਨਹੀਂ, ਬੰਦ। ਤੇਰੀ ਕਿਹੜੀ ਫੋਟੋ ਆਉਣ ਲੱਗੀ ਆ ਵਿੱਚ? ਤੇਰੀ ਸਾਲੀ ਕੋਈ ਦੇਖੂ।
ਪੰਜ ਲੈ ਕੇ ਜਾਣਾ, ਸੱਤ ਭਾਜੀ?
ਪੰਜ ਕੁ ਲੈ ਜਾਵਾਂਗੇ।
ਪੰਜ ਲੈ ਜਾਣੇ।
ਮੁਰਗੀਆਂ ਵੀ ਲੈ ਜਾਵਾਂਗੇ ਦੋ।
ਨਹੀਂ, ਮੁਰਗੀਆਂ ਨਹੀਂ।
ਨਹੀਂ, ਮੁਰਗੀਆਂ ਨਹੀਂ ਭਾਜੀ, ਇਹਦੇ ਵਿੱਚ ਉਹ ਮੁੰਡੇ ਨੂੰ ਰਿਸ਼ਤੇਦਾਰ ਨੇ ਲੈ ਕੇ ਜਾਣੀਆਂ ਮੁਰਗੀਆਂ। ਪਹਿਲਾਂ ਵਿਕ ਗਈਆਂ, ਆਹ ਲੈ ਕੇ ਗਿਆ ਮੁੰਡਾ। ਫੇਰ ਉਹ ਮੁੰਡਾ ਇੱਕ ਕਮਾਲਪੁਰ ਤੋਂ ਲੈ ਕੇ ਆਇਆ ਬੋਰੀਆਂ, 12-13 ਬੋਰੀਆਂ। ਪਰ ਇੱਥੇ ਮੁਰਗੀਆਂ ਉਹ ਉਦਾਂ ਨਿਕਲੇ ਆ ਭੁਲੇਖੇ ਨਾ ਭਾਜੀ, ਲਿਆਂਦੇ ਮੁਰਗੇ ਸਮਝ ਗਏ ਸੀਗੇ ਸਾਰੇ।
ਠੀਕ ਹੈ, ਠੀਕ ਹੈ।
ਉਦਾਂ ਨਿਕਲ ਗਏ ਮੁਰਗੀਆਂ ਨੂੰ।
ਇਹ ਭਾਜੀ ਰਾਤ ਨੂੰ ਫੇਅਰ ਐਂਡ ਲਵਲੀ ਲਾਤੀ ਸੀਗੀ, ਫੇਅਰ ਐਂਡ ਲਵਲੀ ਲਾਤੀ ਸੀ ਉਹਦੇ।
ਹੈਗੇ ਦੋ ਇਹਦੇ ਨਾਲ ਦੇ, ਪਰ ਦੇਸੀ ਨਹੀਂ ਭਾਜੀ ਇਹ ਬਲੈਕ।
ਨਹੀਂ ਨਹੀਂ, ਦੇਸੀ ਆ ਭਾਜੀ, ਉਹ ਨਹੀਂ ਹੈਗੇ।
ਦੇਸੀ ਆ ਭਾਜੀ।
ਮਾੜਾ ਪਿਆ ਜਾਨਵਰ ਉਹ ਦੇਸੀ ਹੋ ਜਾਂਦਾ ਇਹ ਬਲਾਲੋਂ ਦਾ ਤੁਰੇ ਨਹੀਂ।
ਇਹ ਤਾਂ ਭਾਜੀ ਦੇਣੇ ਵੀ ਨਹੀਂ ਦੋ ਹੀ ਅਸੀਂ ਯਾਰ।
ਦੇਸੀ ਨੂੰ ਘੁਮਾਉਂਦਾ ਮੂਹਰੇ ਮੂਹਰੇ।
ਨਹੀਂ, ਹੈਗੇ ਸਾਡੇ ਕੋਲ ਦੋ, ਇਹ ਲੈਣੇ ਵੀ ਨਹੀਂ ਹੈਗੇ।
ਦੱਸੋ ਭਲਵਾਨ ਜੀ ਰੇਟ।
ਕੀ ਭਾਜੀ ਰੇਟ ਹੈ ਕਰ?
ਸਾਹ ਜਿਹਾ ਕਾਹਦੇ ਚੜਾ ਲਿਆ? ਪੈਸੇ ਉਹ ਨਹੀਂ ਦੇਣੇ, ਤੈਂ ਥੋੜੀ ਦੇਣੇ।
ਨਹੀਂ, ਪਤਾ ਲੈ ਕੇ ਜਾਣਾ, ਪੰਜ ਲੈ ਕੇ ਜਾਣਾ।
ਹਾਂ, ਮੱਝਾਂ ਨੂੰ।
ਪਤਾ ਹੀ ਆ ਯਾਰ, ਉਹ ਵਿਚਾਰੇ ਨੂੰ ਜਾਨਵਰ ਬਾਰੇ ਪਤਾ ਹੀ ਆ।
ਤੋਰ ਕੇ ਦਿਖਾ ਇੱਧਰ ਉੱਧਰ ਨੂੰ। ਬਾਂਗ ਦਿੰਦੇ ਆ।
ਪਹਿਲੇ ਖਰਾਬ ਸੀਗੀ, ਇੱਕ ਅੱਖ ਕੱਢਤੀ ਆ।
ਭਲਵਾਨ, ਸਲਾਹ ਲਾ ਲਓ ਦੋਈ ਭਰਾ ਉੱਧਰ ਨੂੰ ਜਾ ਕੇ।
ਫੜ ਲਓ ਭਾਜੀ, Mani ਭਾਈ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਚੱਕ ਲਓ।
ਲੈ ਜਾਓ ਯਾਰ, ਜਿਹੜਾ
ਖੁਸ਼ ਖੁਸ਼, ਦਿਲ ਦੇਖ, ਬੋਰਾ ਦੇ ਦੇਈਂ। ਬੋਰਾ ਦਊਂਗੇ ਤੁਸੀਂ ਨਾਲ?
ਅੱਠ ਭਰਾਵਾ ਬੋਰੇ ਚ ਲਿਆਂਦੇ, ਉਹ ਮਰ ਗਏ।
ਉਹ ਗੱਲ ਸੁਣੋ, ਲੋਹਾ ਪਿਆ ਹੈ, ਇੱਕ ਪਿੰਜਰਾ ਬਣਾ ਦੋ।
ਨਹੀਂ, ਮੈਂ ਸਰਾਖ ਕੱਢ ਦੇਈ ਦੇ। ਪਰ ਫੇਰ ਵੀ ਮਰਦੇ ਨਹੀਂ ਹੁੰਦੇ ਉਹ, ਮਰਦੇ ਨਹੀਂ ਹੁੰਦੇ ਭਾਜੀ।
ਮਰ ਗਏ ਭਾਜੀ। ਆ ਫੋਟੋ ਵੀ ਆ, ਦਿਖਾਵਾਂ?
ਲਿਆਂਦੇ ਕਿੱਥੋਂ ਤੁਸੀਂ?
ਕੱਲੀ ਫੀਡ ਵਾਲੇ ਹੋਣੇ ਉਹ, ਕੱਲੀ ਫੀਡ ਵਾਲੇ ਹੋਣੇ, ਮੇਰੇ ਤੋਂ ਪੁੱਛ ਲੈ।
ਫਗਵਾੜੇ।
ਉਹ ਚਲੋ ਚੱਕੋ, ਹਨੇਰਾ ਹੁੰਦਾ ਮੂਹਰੇ।
ਛਾਲ ਮਾਰ ਕੇ ਭਾਜੀ ਕੰਧ ਤੇ ਬਹਿ ਜਾਂਦੇ ਆ।
ਸੀ ਬਾਹਰ।
ਇਹਨਾਂ ਨੂੰ ਸਾਰੀ ਮਿਕਸ ਦਾਣੇ ਵੀ ਵਿੱਚੇ ਪਾਉਂਦੇ ਆ, ਸਾਰਾ ਕੁਝ ਇਹਨਾਂ ਨੂੰ
ਸਰਾਖ ਕੱਢ ਦੇ।
ਨਹੀਂ, ਉਹ ਗਰਮੀ ਵੀ ਬਹੁਤ ਸੀ।
ਚੱਕੋ ਭਾਜੀ, ਕਿਹੜੇ ਕਿਹੜੇ ਆ?
ਭਾਜੀ ਫੜ ਲਓ।
ਚੱਲ ਵੇ ਭਾਜੀ, ਉਹ ਹੱਲਾ ਜਿਹਾ ਮਾਰ ਲੈ। ਆਂਡੇ ਦਾ ਕਹਿ ਦਿਆ ਕਹਿੰਦੇ ਭਾਈ ਰੱਖੀ ਤੇ ਟਰੇਕ ਰਿਸ਼ਤੇਦਾਰਾਂ ਨੂੰ ਚਾਹੀਦੀ ਹੈ। ਓਏ ਯਾਰ, ਉਹਨਾਂ ਨੇ ਫੜਨਾ, ਜਿਹੜਾ ਮਰਜ਼ੀ ਫੜ ਲਾਂ ਦੋ।
ਭਾਜੀ, ਫੇਰ ਇਦਾਂ ਕਰ ਲਓ, ਜੇ ਤੁਹਾਡੇ ਮਨ ਦੇ ਵਿੱਚ ਆਉਂਦਾ ਭਾਜੀ, ਨਹੀਂ ਮਰਦੇ ਨਹੀਂ ਹੈਗੇ ਜਾਨਵਰ ਗੋਰੇ।
ਕਿਹੜਾ ਭਾਈ, ਕਿਹੜਾ? ਫੜ ਲੈਣਾ ਭਾਈ। ਓਏ ਬਾਹਰ ਨਾ ਚੱਲ ਜਾਣ, ਬਾਹਰ ਇੱਕ ਜਣਾ ਖੜ ਜਾ। ਮੰਗੀ ਯਾਰ ਤੂੰ ਬਹੁਤ ਯਾਰ, ਪਤਾ ਨਹੀਂ ਕਿਹੜੇ ਵੱਖਰੇ ਪੈਸੇ ਭਲਵਾਨ ਵੱਟਣ ਲੱਗਾ ਆ, ਜਿਹੜੇ ਤੈਂ ਨਹੀਂ ਦੇਖਣੇ। ਇਹ ਕਿਹੜਾ ਬਲੈਕ ਜਿਹਾ ਕੰਮ ਜਿਹੜਾ ਉਹ ਦੇਣ ਲੱਗਾ। ਭਲਵਾਨ ਚੱਕ। ਆਹ ਫੜ ਲਾ ਭਾਈ, ਆਹ ਦੇ ਲਾਲ ਜਿਹਾ। ਆਹ ਦੇ, ਆਹ ਦੇ।
ਕਲਗੀ ਦੇਖੀ ਇਹਦੀ, ਕਲਗੀ ਜਿਹਦੀ।
ਇਹਦਾ ਹੀ ਫਰਕ ਹੁੰਦਾ।
ਪੈਰ ਵੀ ਦੇਖੀ, ਹਾਂ।
ਹਾਂ।
ਹਾਂ, ਇੱਕ ਮਿੰਟ। ਕਲਗੀ ਤੇ ਪੈਰ।
ਉਹ ਭਲਵਾਨ ਆ ਜਾ, ਉਹ ਕਲਗੀਆਂ ਕੁਲਗੀਆਂ ਦੇਖ ਲਾ।
ਕਰ ਲਓ, ਕਰ ਲਓ ਪਹਿਲਵਾਨ, ਆ ਕਰਾਈ ਖੁੱਡੇ। ਤੇਰੀ ਬੋਲੀ ਠੀਕ ਆ।
ਇਹ ਲੰਬੂ ਭਲਵਾਨ ਆ। ਦਲੇਤੇ ਖਾੜੇ ਸੇ।
ਠੀਕ।
ਇਹ ਤੇਰਾ ਨਾਂ ਕੀ ਆ? ਲਿਆਕਤ। ਲਿਆਕਤ ਦਲੇਤਾ ਖਾੜਾ। ਕਿਉਂ?
ਹਾਂ, ਤੂੰ ਕਿਹੜੇ ਖਾੜੇ ਚੋਂ ਆ? ਉਹ ਤਾਂ ਹੈਗੇ ਆ ਨਾਮੀ ਭਲਵਾਨ, ਤੂੰ ਕਿਹੜੇ?
ਕੰਗ ਜਗੀਰ ਖਾੜੇ ਚੋਂ ਆ।
ਕਾਂਗੇ ਕਿੱਥੇ ਆ? ਕਿੱਥੇ ਆ? ਕਿਹੜਾ ਖਾੜਾ ਉਹ? ਉਹ ਤਾਂ ਮੈਨੂੰ ਪਤਾ ਭਰਾ ਨਾਮੀ ਭਲਵਾਨ ਆ। ਤੂੰ ਕਿਹੜੇ ਭਲਵਾਨ ਦਾ, ਕਿਹੜਾ ਖਾੜਾ ਤੇਰਾ? ਕਿਹੜਾ?
ਆਜ਼ਾਦ ਖਾੜਾ ਹੈ, ਜਿੱਧਰ ਮਰਜ਼ੀ ਜਾ ਸਕਦਾ ਖਾੜੇ 'ਚ। ਇਹਦਾ ਵੀ ਦਲੇਤਾ ਹੀ ਹੈ। ਦਲੇਤਾ ਖਾੜਾ ਰੱਖ ਲਾ, ਦਲੇਤਾ ਖਾੜਾ।
ਕਿੰਨੀਆਂ ਛਿੰਝਾਂ ਘੁਲਿਆ?
ਹੈਂ?
ਕਿੰਨੀਆਂ ਘੁਲਿਆ?
ਹੁਣ 10 ਕੁ ਜਿੱਤ ਘੁਲਿਆ ਮੈਂ ਹੁਣ।
ਜਿੱਤ ਗਿਆ?
ਹਾਂ, ਜਿੱਤਿਆ ਵੀ ਆ ਵਿੱਚ। ਯਾਰ, ਇਹ ਹਰਿਆ ਵੀ ਆ।
ਹਾਂ।
ਇੱਕ ਹਾਰ ਗਿਆ, ਬਾਕੀ ਜਿੱਤਿਆ।
ਚੱਲ ਆ ਜਾ, ਕੁੱਕੜ ਫੜੋ।
ਪ੍ਰਿੰਟ।